ਕੱਲ ਇੱਕ ਬੜੀ ਘਟਨਾ ਪੰਜਾਬ ਦੇ ਅੰਦਰ ਘਟੀ ਹੈ। ਸਰਦਾਰ ਸੁਖਪਾਲ ਸਿੰਘ ਖਹਿਰਾ, ਉਹਨਾਂ ਨੂੰ ਰੈਗੂਲਰ ਬੇਲ ਦਿੱਤੀ ਹਾਈ ਕੋਰਟ ਨੇ ਡਰੱਗ ਰਿਲੇਟਡ ਕੇਸ ਦੇ ਅੰਦਰ। ਕੱਲ ਜਦੋਂ ਫੋਟੋ ਆਈ ਉਹਨਾਂ ਦੀ, ਆਈ ਵਾਸ ਸ਼ੌਕਡ ਸਾਹਿਬ। ਮੈਂ ਉਸ ਫੋਟੋ 'ਚ ਦੇਖ ਰਿਹਾ ਸੀ, ਮੈਂ ਕਿਹਾ ਖਹਿਰਾ ਸਾਹਿਬ ਹੈ ਕਿੱਥੇ, ਪਛਾਣੇ ਨਹੀਂ ਗਏ। Sunil Jakhar ਹੋ ਸਕਦਾ ਕਿਉਂਕਿ ਮੇਰੇ ਕੁਲੀਗ ਰਹੇ ਹੈ, ਮੇਰੇ ਸਾਥੀ ਰਹੇ ਹੈ, ਮੇਰਾ ਬੜਾ ਅੱਛਾ ਸੰਬੰਧ ਹੈ, ਪਛਾਣਨਾ ਤਾਂ ਮੈਨੂੰ ਵੀ ਚਾਹੀਦਾ ਸੀ, ਪਰ ਮੈਨੂੰ ਲੱਗਦਾ ਹੈ ਖਹਿਰਾ ਸਾਹਿਬ ਨੂੰ Sunil Jakhar ਛੱਡ ਕਾਂਗਰਸ ਪਾਰਟੀ ਭੁੱਲ ਗਈ। ਕਾਂਗਰਸ ਪਾਰਟੀ ਆਹ ਭੁੱਲ ਗਈ, ਖਹਿਰਾ ਸਾਹਿਬ ਸਿਰਫ ਪੰਜਾਬ ਦੇ ਕੋਈ ਇੱਕ ਐਮਐਲਏ ਨਹੀਂ, ਉਹ ਇੰਡੀਅਨ ਇੰਡੀਅਨ ਨੈਸ਼ਨਲ ਕਾਂਗਰਸ ਦੇ ਕਿਸਾਨ ਵਿੰਗ ਦੇ ਪ੍ਰਧਾਨ ਹੈ। ਹੁਣ ਤਾਈਂ ਤਾਂ ਹਾਈ ਕਮਾਂਡ ਦੀ ਚੁੱਪੀ ਸਮਝ ਆਉਂਦੀ ਸੀ, ਪਾਰਟੀ ਹਾਈ ਕਮਾਂਡ ਏਆਈਸੀਸੀ ਜਿਹੜੀ ਉਹਨਾਂ ਦੀ ਬੈਠੀ ਹੈ ਕਾਂਗਰਸ ਦੀ, ਮੈਨੂੰ ਸਮਝ ਆਉਂਦੀ ਸੀ ਵੀ ਉਹ ਡਰੱਗ ਰਿਲੇਟਡ ਇਸ਼ੂ ਦੇ ਵਿੱਚ ਉਹਨਾਂ ਨੇ ਸ਼ਾਇਦ ਬੋਲਣਾ ਠੀਕ ਨਹੀਂ ਸਮਝਿਆ, ਕਿਉਂਕਿ ਉਹਨਾਂ ਨੇ ਸ਼ਾਇਦ ਆਹ ਵੀ ਗੌਰ ਕਰ ਲਿਆ ਹੋਣਾ ਵੀ ਆਹ ਕੇਸ ਤਾਂ ਪੁਰਾਣਾ ਹੈ, ਪੰਦਰਾਂ ਦਾ ਹੈ, it may not be vendetta, ਤੇ ਉਹਨੂੰ ਸ਼ਾਇਦ ਪਰਸੂ ਕਰ ਰਹੇ ਹੈ। ਪਰ ਕੱਲ ਜਦੋਂ ਸਰੇਆਮ ਜਿਹੜੇ ਬੰਦੇ ਨੇ ਕਾਨੂੰਨ ਵੀ ਨਹੀਂ ਪੜ੍ਹਿਆ, ਜਿਹਨੂੰ ਕਿਸੇ ਗੱਲ ਦਾ ਕੋਈ ਅਤਾ ਪਤਾ ਹੀ ਨਹੀਂ ਵੀ ਕਾਨੂੰਨ ਕੀ ਹੁੰਦਾ, ਤੇ ਉਹਨੂੰ ਬੇਲ ਦਿੰਦੇ ਹੈ, ਤੇ ਉਹ ਬੇਲ ਉੱਥੋਂ ਕਚਹਿਰੀ ਚੋਂ ਬਾਹਰ ਨਿਕਲਣ ਤੋਂ ਪਹਿਲਾਂ ਪੁਲਿਸ ਫੇਰ ਫੜ ਲੈਂਦੀ ਹੈ ਜੀ। ਇੱਕ ਫਰਜ਼ੀ, total fabricated, total bogus, fabricated mean total bogus case ਦੇ ਅੰਦਰ ਫੜ ਕੇ ਫੇਰ ਧਰ ਲੈਂਦੇ ਆ। ਆਹ ਤਾਂ ਕੇਜਰੀਵਾਲ ਸਾਹਿਬ ਦਾ ਚਿਹਰਾ ਉਜਾਗਰ ਹੋਇਆ, ਜਿਹੜੇ ਕਹਿੰਦੇ ਮੇਰੇ ਨਾਲ ਧੱਕਾ ਹੋ ਰਿਹਾ ਜੀ, ਸੰਮਨ ਬੜੇ ਨਜਾਇਜ਼ ਹੈ। ਆ ਆ ਕੀ ਹੋਇਆ, ਨਜਾਇਜ਼ ਹੈ ਜਾਇਜ਼ ਹੈ? ਆ ਜਾਇਜ਼ ਹੋਇਆ ਕਿ ਨਜਾਇਜ਼ ਹੋਇਆ, ਪੰਜਾਬ ਦੇ ਲੋਕ ਪੁੱਛਣਾ ਚਾਹੁੰਦੇ ਆ। ਮੈਂ ਤਾਂ ਆਪ ਪੁੱਛਣਾ ਚਾਹੁੰਦਾ ਸਾਹਿਬ ਵੀ ਕਿ ਏਆਈਸੀਸੀ ਜਾਂ ਜਿਹੜੇ ਲੀਡਰ ਹੈ ਕਾਂਗਰਸ ਦੇ, ਨੈਸ਼ਨਲ ਲੈਵਲ ਦੇ ਲੀਡਰ ਹੈ, ਉਹ ਭੁੱਲ ਗਏ ਤਿੰਨ ਮਹੀਨਿਆਂ 'ਚ ਵੀ ਖਹਿਰਾ ਸਾਹਿਬ ਉਹਨਾਂ ਦੇ ਕਿਸਾਨ ਵਿੰਗ ਦੇ ਜਿਹੜੇ ਕਿਸਾਨਾਂ ਦੇ ਹਿਤੈਸ਼ੀ ਬਣੇ ਬੈਠੇ ਹੈ, ਛੱਡਤਾ ਉਹਨਾਂ ਨੇ, ਭੇੜੀਆਂ ਦੇ ਹਵਾਲੇ ਕਰਤਾ ਵੀ ਆਹ ਲਓ ਜੀ, ਖਾ ਲਓ ਤੁਸੀਂ, ਨੋਚ ਲਓ, ਵੱਢ ਲਓ ਇਹਨੂੰ, ਚੱਕ ਵੱਢ ਲਓ। ਕੋਈ ਬੋਲਦਾ ਹੀ ਨਹੀਂ ਸਾਹਿਬ। ਅਗਰ ਜਿਹੜੀ ਆਦਮੀ ਵਰਕਰ ਦਾ ਕੀ ਬਾਂਹ ਫੜੂਗੀ ਆਪਣੀ। ਕੱਲ ਇੱਕ ਬੜੀ ਘਟਨਾ ਪੰਜਾਬ ਦੇ ਅੰਦਰ ਘਟੀ ਹੈ। ਸਰਦਾਰ ਸੁਖਪਾਲ ਸਿੰਘ ਖਹਿਰਾ, ਉਹਨਾਂ ਨੂੰ ਰੈਗੂਲਰ ਬੇਲ ਦਿੱਤੀ ਹਾਈ ਕੋਰਟ ਨੇ ਡਰੱਗ ਰਿਲੇਟਡ ਕੇਸ ਦੇ ਅੰਦਰ, ਜਿਹਦੇ ਵਿੱਚ ਉਹਨਾਂ ਨੂੰ ਅਕਤੂਬਰ ਮਹੀਨੇ ਤੋਂ ਜੇਲ੍ਹ 'ਚ ਬਿਠਾ ਰੱਖਿਆ ਸੀਗਾ। ਕੱਲ ਜਦੋਂ ਫੋਟੋ ਆਈ ਉਹਨਾਂ ਦੀ, ਆਈ ਵਾਸ ਸ਼ੌਕਡ ਸਾਹਿਬ। ਮੈਂ ਉਸ ਫੋਟੋ 'ਚ ਦੇਖ ਰਿਹਾ ਸੀ, ਮੈਂ ਕਿਹਾ ਖਹਿਰਾ ਸਾਹਿਬ ਹੈ ਕਿੱਥੇ, ਪਛਾਣੇ ਨਹੀਂ ਗਏ। Sunil Jakhar ਹੋ ਸਕਦਾ ਕਿਉਂਕਿ ਮੇਰੇ ਕੁਲੀਗ ਰਹੇ ਹੈ, ਮੇਰੇ ਸਾਥੀ ਰਹੇ ਹੈ, ਮੇਰਾ ਬੜਾ ਅੱਛਾ ਸੰਬੰਧ ਹੈ, ਪਛਾਣਨਾ ਤਾਂ ਮੈਨੂੰ ਵੀ ਚਾਹੀਦਾ ਸੀ, ਪਰ ਮੈਨੂੰ ਲੱਗਦਾ ਹੈ ਖਹਿਰਾ ਸਾਹਿਬ ਨੂੰ Sunil Jakhar ਛੱਡ ਕਾਂਗਰਸ ਪਾਰਟੀ ਭੁੱਲ ਗਈ। ਕਾਂਗਰਸ ਪਾਰਟੀ ਆਹ ਭੁੱਲ ਗਈ, ਖਹਿਰਾ ਸਾਹਿਬ ਸਿਰਫ ਪੰਜਾਬ ਦੇ ਕੋਈ ਇੱਕ ਐਮਐਲਏ ਨਹੀਂ, ਉਹ ਇੰਡੀਅਨ ਇੰਡੀਅਨ ਨੈਸ਼ਨਲ ਕਾਂਗਰਸ ਦੇ ਕਿਸਾਨ ਵਿੰਗ ਦੇ ਪ੍ਰਧਾਨ ਹੈ। ਹੁਣ ਤਾਈਂ ਤਾਂ ਹਾਈ ਕਮਾਂਡ ਦੀ ਚੁੱਪੀ ਸਮਝ ਆਂਦੀ ਸੀ, ਪਾਰਟੀ ਹਾਈ ਕਮਾਂਡ ਏਆਈਸੀਸੀ ਜਿਹੜੀ ਉਹਨਾਂ ਦੀ ਬੈਠੀ ਹੈ ਕਾਂਗਰਸ ਦੀ, ਮੈਨੂੰ ਸਮਝ ਆਂਦੀ ਸੀ ਵੀ ਉਹ ਡਰੱਗ ਰਿਲੇਟਡ ਇਸ਼ੂ ਦੇ ਵਿੱਚ ਉਹਨਾਂ ਨੇ ਸ਼ਾਇਦ ਬੋਲਣਾ ਠੀਕ ਨਹੀਂ ਸਮਝਿਆ, ਕਿਉਂਕਿ ਉਹਨਾਂ ਨੇ ਸ਼ਾਇਦ ਆਹ ਵੀ ਗੌਰ ਕਰ ਲਿਆ ਹੋਣਾ ਵੀ ਆਹ ਕੇਸ ਤਾਂ ਪੁਰਾਣਾ ਹੈ, ਪੰਦਰਾਂ ਦਾ ਹੈ, it may not be vendetta, ਤੇ ਉਹਨੂੰ ਸ਼ਾਇਦ ਪਰਸੂ ਕਰ ਰਹੇ ਹੈ। ਪਰ ਕੱਲ ਜਦੋਂ ਸਰੇਆਮ ਜਿਹੜੇ ਬੰਦੇ ਨੇ ਕਾਨੂੰਨ ਵੀ ਨਹੀਂ ਪੜਿਆ, ਜਿਹਨੂੰ ਕਿਸੇ ਗੱਲ ਦਾ ਕੋਈ ਅਤਾ ਪਤਾ ਹੀ ਨਹੀਂ ਵੀ ਕਾਨੂੰਨ ਕੀ ਹੁੰਦਾ ਹੈ, ਤੇ ਉਹਨੂੰ ਬੇਲ ਦਿੰਦੇ ਹੈ, ਤੇ ਉਹ ਬੇਲ ਉੱਥੋਂ ਕਚਹਿਰੀ ਚੋਂ ਬਾਹਰ ਨਿਕਲਣ ਤੋਂ ਪਹਿਲਾਂ ਪੁਲਿਸ ਫੇਰ ਫੜ ਲੈਂਦੀ ਹੈ ਜੀ। ਇੱਕ ਫਰਜ਼ੀ total fabricated, total bogus, fabricated mean total bogus case ਦੇ ਅੰਦਰ ਫੜ ਕੇ ਫੇਰ ਧਰ ਲੈਂਦੇ ਹੈ। ਆਹ ਤਾਂ ਕੇਜਰੀਵਾਲ ਸਾਹਿਬ ਦਾ ਚਿਹਰਾ ਉਜਾਗਰ ਹੋਇਆ, ਜਿਹੜੇ ਕਹਿੰਦੇ ਮੇਰੇ ਨਾਲ ਧੱਕਾ ਹੋ ਰਿਹਾ ਜੀ, ਸੰਮਨ ਬੜੇ ਨਜਾਇਜ਼ ਹੈ। ਆ ਆ ਕੀ ਹੋਇਆ? ਨਜਾਇਜ਼ ਹੈ, ਜਾਇਜ਼ ਹੈ? ਆ ਜਾਇਜ਼ ਹੋਇਆ ਕਿ ਨਜਾਇਜ਼ ਹੋਇਆ, ਪੰਜਾਬ ਦੇ ਲੋਕ ਪੁੱਛਣਾ ਚਾਹੁੰਦੇ ਹੈ। ਪਰ ਸੁਨੀਲ ਕੌਣ ਹੁੰਦਾ ਬੋਲਣ ਵਾਲਾ? ਮੈਂ ਤਾਂ ਆਪ ਪੁੱਛਣਾ ਚਾਹੁੰਦਾ ਸਾਹਿਬ ਵੀ ਕਿ ਏਆਈਸੀਸੀ ਜਾਂ ਜਿਹੜੇ ਲੀਡਰ ਹੈ ਕਾਂਗਰਸ ਦੇ, ਨੈਸ਼ਨਲ ਲੈਵਲ ਦੇ ਲੀਡਰ ਹੈ, ਉਹ ਭੁੱਲ ਗਏ ਤਿੰਨ ਮਹੀਨਿਆਂ 'ਚ ਵੀ ਖਹਿਰਾ ਸਾਹਿਬ ਉਹਨਾਂ ਦੇ ਕਿਸਾਨ ਵਿੰਗ ਦੇ ਜਿਹੜੇ ਕਿਸਾਨਾਂ ਦੇ ਹਿਤੈਸ਼ੀ ਬਣੇ ਬੈਠੇ ਹੈ, ਛੱਡਤਾ ਉਹਨਾਂ ਨੇ, ਭੇੜੀਆਂ ਦੇ ਹਵਾਲੇ ਕਰਤਾ ਵੀ ਆਹ ਲਓ ਜੀ, ਖਾ ਲਓ ਤੁਸੀਂ, ਨੋਚ ਲਓ, ਵੱਢ ਲਓ ਇਹਨੂੰ, ਚੱਕ ਵੱਢ ਲਓ। ਕੋਈ ਬੋਲਦਾ ਹੀ ਨਹੀਂ ਸਾਹਿਬ। ਅਗਰ ਜਿਹੜੀ ਆਦਮੀ ਵਰਕਰ ਦਾ ਕੀ ਬਾਂਹ ਫੜੂਗੀ ਆਪਣੀ ਕਾਂਗਰਸ ਪਾਰਟੀ, ਕਿਵੇਂ ਕਿਸੇ ਵਰਕਰ ਦੀ ਬਾਂਹ ਫੜੂਗੀ, ਕਿਹੜੇ ਮੂੰਹ ਨਾਲ ਆ ਕੇ ਦਵਿੰਦਰ? ਮੈਨੂੰ ਤਾਂ ਆਹ ਵੀ ਸ਼ੱਕ ਹੈ, ਕੱਲ ਉਹਨਾਂ ਦੇ ਜਿਹੜੇ ਨਵੇਂ ਪ੍ਰਧਾਨ ਲੱਗੇ ਆ, ਜਿਹਨੂੰ ਇੰਚਾਰਜ ਲਾਇਆ ਹੈ, ਵੀ ਉਹ ਸ਼ਾਇਦ ਜਾ ਕੇ ਉੱਥੇ ਕਪੂਰਥਲੇ ਜੇਲ੍ਹ 'ਚ ਮਿਲਣ ਵੀ ਨਾ ਉਹਨਾਂ ਨੂੰ, ਕਿਉਂਕਿ ਇਹਨਾਂ ਦਾ ਆਹ ਇਹਨਾਂ ਦਾ ਚਿਹਰਾ ਬੇਨਕਾਬ ਹੋ ਗਿਆ ਸਭ ਕਾਂਗਰਸ leadership the. It's a very serious issue. ਕਿਸੇ ਦੇ ਖਹਿਰਾ ਸਾਹਿਬ ਨਾਲ they may have political differences ਚ ਉਹ ਬੜੇ ਬੇਬਾਕ ਕਿਸਮ ਦੇ, is a ਮਰਕਿਊਰੀਅਲ ਟਾਈਪ। ਇੱਥੇ ਦੀ ਇਹਨਾਂ ਨੇ ਛੱਡਤੀ ਲੀਡਰਸ਼ਿਪ ਸੀਗੇ, ਲੀਡਰ ਆਫ ਆਪੋਜੀਸ਼ਨ ਸੀਗੇ, ਕਾਂਗਰਸ ਛੱਡਤੀ। ਇੱਕ ਤਾਂ ਚਿਹਰਾ ਉਹਨਾਂ ਦਾ ਬੇਨਕਾਬ ਹੋਇਆ ਕਾਂਗਰਸ ਪਾਰਟੀ ਦਾ, ਕਾਂਗਰਸ ਸੈਂਟਰਲ ਲੀਡਰਸ਼ਿਪ ਦਾ ਚਿਹਰਾ ਬੇਨਕਾਬ ਹੋਇਆ। ਕਹਿੰਦੇ ਹੈ ਇਹਨਾਂ ਨੂੰ, ਖਹਿਰਾ ਸਾਹਿਬ ਨੂੰ ਪਾਰਟੀ ਜੁਆਇਨ ਸਪੈਸ਼ਲੀ ਜਿਹੜੀ ਕਰਾਈ ਸੀਗੀ ਵਰਚੁਅਲੀ ਦਾ ਸੋ ਕਾਲਡ, ਹੁਣ ਤਾਂ ਪ੍ਰਧਾਨ ਤਾਂ ਉਹ ਹੈ, ਮੈਂ ਨਾਮ ਨਹੀਂ ਕਿਸੇ ਦਾ ਲੈਣਾ ਚਾਹੁੰਦਾ, the highest as far as Congress high command goes, ਉਹਨਾਂ ਨੇ ਪਰਸਨਲ ਫੋਨ ਕਰਕੇ, ਯਾਦ ਕਰੋ ਕਿਉਂਕਿ ਮੈਂ ਪਾਰਟੀ 'ਚ ਸੀਗਾ, ਮੈਨੂੰ ਪਤਾ ਹੈ, ਹੈਲੀਕਾਪਟਰ ਹੈਲੀਪੈਡ ਤੇ ਜਾ ਕੇ ਖਹਿਰਾ ਸਾਹਿਬ ਨੂੰ ਕੈਪਟਨ ਸਾਹਿਬ ਨੇ ਜੁਆਇਨ ਕਰਾਇਆ ਸੀਗਾ, because ਉੱਤੋਂ ਫੋਨ ਆਇਆ ਸੀ ਜੀ ਇਹਨਾਂ ਨੂੰ ਜੁਆਇਨ ਕਰਾਓ, ਸੋ ਉਹ ਭੁੱਲ ਗਏ। ਸੈਕਿੰਡ ਸਾਹਿਬ, ਜਿੱਥੇ ਉਤਲੀ ਪਾਰਟੀ ਦਾ ਚਿਹਰਾ ਬੇਨਕਾਬ ਹੋਇਆ ਹੈ, ਇਹ ਇੱਥੇ ਵਾਲਾ ਇੱਥੇ ਵਾਲੀ ਲੀਡਰਸ਼ਿਪ ਕੀ ਕਹਿੰਦੀ ਹੈ ਸਾਹਿਬ? ਕਿਸੇ ਨੇ ਧਰਨਾ ਲਾਇਆ ਉੱਥੇ ਕੱਲ? ਕੋਈ ਕੋਈ ਬੋਲਿਆ, ਕੋਈ ਚੁਸਕਿਆ ਇਹਨਾਂ ਚੋਂ? ਆ ਤਾਂ ਇੱਕ ਪਾਲਿਸੀ ਪੰਜਾਬ ਕਾਂਗਰਸ ਦੀ ਆ ਬਣੀ ਹੋਈ ਹੈ, ਖਹਿਰਾ ਸਾਹਿਬ ਤੋਂ ਖਹਿੜਾ ਛੁਡਾਓ। ਖਹਿਰਾ ਸਾਹਿਬ ਨਹੀਂ ਰਹਿ ਗਏ, ਖਹਿੜਾ ਛੁਡਾਓ ਪਾਲਿਸੀ ਚੱਲ ਰਹੀ ਹੈ। ਜਿਹੜੇ ਫੰਨੇ ਖਾਂ ਅਚਕਨਾ ਬਣਾਈ ਬੈਠੇ ਹੈ ਚੀਫ ਮਿਨਿਸਟਰ ਦੀ, ਉਹਨਾਂ ਨੂੰ ਉਹ ਸੂਲ ਵਾਂਗੂ ਚੁਭਦੇ ਵੀ ਇਹਦੇ ਵਾਲਾ ਕੰਡਾ ਤੇ ਨਿਕਲ ਗਿਆ, ਜਾਣ ਦੇ ਅੰਦਰ। ਕੋਈ ਨਹੀਂ ਬੋਲਿਆ ਸਾਹਿਬ। ਪਰ ਬੋਲਣ ਕੀ, ਕੱਲ ਤਾਂ ਇਹਨਾਂ ਨੂੰ ਕੋਈ ਕਹਿੰਦੇ ਸੀ ਵੀ ਇਹਨਾਂ ਤੇ ਮੈਨੂੰ ਲੱਗਦਾ ਸਿੱਧੂ ਸਾਹਿਬ ਦੇ ਨਾਲ ਰਹੇ, ਇਹਨਾਂ ਤੇ ਵੀ ਡਿਸਪਲਿਨ ਵਾਲਾ ਕਰ ਦੇਣਾ ਸੀ, ਕਿਉਂਕਿ ਇਹ ਬੋਲਦੇ ਬਹੁਤ ਹੈ। ਜਿਨ੍ਹਾਂ ਨਾਲ ਇਹਨਾਂ ਦੀ ਜੱਫੀ ਪੈਣ ਵਾਲੀ ਹੈ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨਾਲ, ਵੀ ਇਹਨਾਂ ਦੇ ਖਿਲਾਫ ਬੋਲਦੇ ਆ। ਸੋ is creating indiscipline. ਸ਼ਾਇਦ ਮੇਰੇ ਖਿਆਲ ਨੋਟਿਸ ਜੇਲ੍ਹ 'ਚ ਹੀ ਜਾਂਦਾ ਬੜੇ ਵੀ you have been accused of indiscipline, ਸ਼ਾਇਦ ਉਹਨਾਂ ਨੂੰ ਇਨਡਿਸਪਲਿਨ ਦਾ ਨੋਟਿਸ ਭੇਜ ਦੇਣ। ਉਹ ਬੇਨਕਾਬ ਹੋ ਗਏ। ਦੂਜੇ ਬੇਨਕਾਬ ਹੋ ਗਏ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ। ਭਗਵੰਤ ਮਾਨ ਜੀ ਬਾਰ-ਬਾਰ ਕਹਿ ਰਹੇ ਸੀਗੇ ਵੀ ਮੇਰੇ ਕੋਲ ਫੂਲ ਪ੍ਰੂਫ ਕੇਸਿਸ ਹੈ ਐਕਸ ਕਾਂਗਰਸ ਪੰਜਾਬ ਦੀ ਲੀਡਰਸ਼ਿਪ ਦੇ ਖਿਲਾਫ, ਸਾਰੇ ਚੋਰ ਹੈ, ਸਾਰਿਆਂ ਨੂੰ ਅੰਦਰ ਧੱਕੂੰਗਾ ਮੈਂ। Fool proof, open and shut case, ਉਹਦੇ ਵਿੱਚ ਕੋਈ ਕਿੰਤੂ ਪਰੰਤੂ if but ਕੁਝ ਨਹੀਂ। ਅਸੀਂ ਕੋਰਟ 'ਚ ਅੰਦਰ ਲਾਇਆ ਤੇ ਠਾ ਦੇਣੇ ਅੰਦਰ, ਪੰਦਰਾਂ ਪੰਦਰਾਂ ਵੀਹ ਵੀਹ ਸਾਲ ਵਾਸਤੇ ਅੰਦਰ ਜਾਣਗੇ। ਉਹ ਕੇਸ ਤਾਂ ਖੋਲੇ ਨਹੀਂ। ਕਿਉਂ? ਕਿਉਂਕਿ ਉਹਨਾਂ ਨਾਲ ਸੈਟਿੰਗ ਹੈ। ਚੋਰ ਸਿਪਾਹੀ ਇਕੱਠੇ ਰਲ ਗਏ ਸਾਹਿਬ। ਅਗਰ ਕਿਸੇ ਲੋਕ ਮੈਨੂੰ ਪੁੱਛਦੇ ਜੀ ਇਹਨਾਂ ਸਮਝੌਤਾ ਹੋਊਗਾ ਕਿ ਨਹੀਂ, ਉਹ ਮੈਂ ਤੁਹਾਡੇ ਸਾਹਮਣੇ ਹੈ। ਚੋਰ ਸਿਪਾਹੀ ਰਲ ਗਏ ਸਾਹਿਬ, ਪੰਜਾਬ ਲੁੱਟ ਰਹੇ, ਪੰਜਾਬ ਨੂੰ ਚੱਕ ਵੱਢ ਰਹੇ ਹੈ। ਕੋਈ ਪੰਜਾਬ ਦੀ ਗੱਲ ਕਰਦਾ, ਚਾਹੇ ਨਵਜੋਤ ਸਿੰਘ ਸਿੱਧੂ ਕਰਦੇ ਹੈ, ਚਾਹੇ ਸੁਖਪਾਲ ਖਹਿਰਾ ਜੀ ਕਰਦੇ ਹੈ, ਕੋਈ ਬੋਲਦਾ ਅੰਦਰ ਕਰ ਦਿਓ। ਤੇ ਹੁਣ ਬੈਠੇ ਉੱਥੇ ਆਪ ਕਹੀ ਜਾਂਦੇ ਵੀ ਸਮਨ ਗਲਤ ਹੋ ਗਏ। ਸਮਨ ਕੋਈ ਗਲਤ ਨਹੀਂ ਹੋਇਆ ਸਾਹਿਬ। ਕੇਜਰੀਵਾਲ ਸਾਹਿਬ ਈਡੀ ਤੋਂ ਲੁਕਦੇ ਫਿਰਦੇ ਆ, ਭਗਵੰਤ ਮਾਨ ਜੀ ਕੇਜਰੀਵਾਲ ਸਾਹਿਬ ਤੋਂ ਲੁਕਦੇ ਫਿਰਦੇ ਆ। ਪੰਜਾਬੀਆਂ ਦੀ ਫਿਤਰਤ ਹੈ ਸਾਹਿਬ, ਪੰਜਾਬੀਆਂ ਦੀ ਪਛਾਣ ਇਸ ਗੱਲੋਂ ਹੈ ਵੀ ਅਸੀਂ ਚਲੋ ਚੰਗੇ ਮਾੜੇ ਵਿਆਹ ਸ਼ਾਦੀ ਵਾਲੇ ਟਾਈਮ 'ਚ ਤਾਂ ਸ਼ਾਇਦ ਪਾਸੇ ਹੋ ਜਾਈਏ, ਪਰ ਜਦੋਂ ਕਿਤੇ ਨੂੰ ਭੀੜ ਪੈਂਦੀ ਹੈ ਨਾ, ਉਦੋਂ ਪੰਜਾਬੀ 'ਚ ਕਿੰਨਾ ਹੀ ਫਰਕ ਆਪਸ 'ਚ ਹੋਵੇ, ਜਾ ਕੇ ਛਾਤੀ ਡਾਹ ਦਿੰਦਾ। ਤੇ ਮੇਰੇ ਸ਼ੇਰ ਤਾਂ ਟਾਪ ਲਾ ਕੇ ਵਿਸ਼ਾਖਾਪਟਨਮ ਬੈਠੇ ਵੀ ਮੈਂ ਤਾਂ ਚਾਰ ਦਿਨ ਧਿਆਨ ਲਾਈ ਬੈਠਾ। ਧਿਆਨ ਤਾਂ ਲਾਣਾ ਸੀਗਾ ਪੰਜਾਬ ਤੇ, ਲੋਕਾਂ ਨੇ ਬਾਨਵੇਂ ਸੀਟਾਂ ਦਿੱਤੀਆਂ ਵੀ ਪੰਜਾਬ ਦਾ ਧਿਆਨ ਕਰੋ, ਉਹ ਆਪ ਦਾ ਧਿਆਨ ਕਰੀ ਜਾਂਦੇ ਉੱਥੇ ਬੈਠ ਕੇ। ਪੰਜਾਬੀਅਤ ਕੋਈ ਮਾੜੀ ਮੋਟੀ ਬਚੀ ਸੀ ਭਗਵੰਤ ਮਾਨ ਜੀ ਸੇ, ਉਹ ਅੱਜ ਦੇ ਬਾਅਦ ਸਭ ਨੂੰ ਕਲੀਅਰ ਹੋ ਗਿਆ ਵੀ ਆ ਪੰਜਾਬੀ ਪੰਜਾਬੀਅਤ ਦਾ ਇੱਥੇ ਕੁਝ ਵੀ ਲੈਣਾ ਦੇਣਾ ਨਹੀਂ। ਜਿਹੜਾ ਇਸ ਟਾਈਮ ਦੇ ਵਿੱਚ ਜਿਸ ਆਦਮੀ ਨੇ ਭਗਵੰਤ ਮਾਨ ਜੀ ਨੂੰ ਜਿਹੜੇ ਜਾ ਕੇ ਉਹਦੇ ਪੈਰੀਂ ਹੱਥ ਲਾਉਂਦੇ ਸੀ, ਕੇਜਰੀਵਾਲ ਮੇਰੇ ਖਿਆਲ ਉਮਰ 'ਚ ਛੋਟਾ ਆ ਭਗਵੰਤ ਮਾਨ ਜੀ ਤੋਂ, ਉਹਨਾਂ ਦੇ ਜਾ ਕੇ ਪੈਰੀਂ ਹੱਥ ਲਾਉਂਦੇ ਸੀਗੇ ਵੀ ਇਹਨਾਂ ਨੂੰ ਮੁੱਖ ਮੰਤਰੀ ਬਣਾਇਆ, ਉਹ ਉਹਨੂੰ ਵਕਤ ਪਿਆ ਖੜਾ ਤੇ ਉਹ ਉੱਥੇ ਵਿਸ਼ਾਖਾਪਟਨਮ ਬੈਠੇ ਹੈ। ਸੋ ਮੇਰੇ ਕਹਿਣ ਦਾ ਭਾਵ ਹੈ ਸਭ ਉਹਨਾਂ ਦੀ ਆਪਣੀ ਆਪਣੀ ਕਰਤੂਤ ਹੈ, they will pay for their deeds. But ਮੈਂ ਪੰਜਾਬ ਦੇ ਲੋਕਾਂ ਨੂੰ ਆਹ ਕਹਿਣਾ ਚਾਹੁੰਦਾ, ਸਾਥੀਓ, ਇੱਕ ਵਾਰੀ ਧੋਖਾ ਹੋ ਗਿਆ, ਸਬਕ ਬੰਦਾ ਜਿਹੜਾ ਨਹੀਂ ਸਿੱਖਦਾ ਨਾ, ਉਹਨਾਂ ਨਾਲ ਬਾਰ-ਬਾਰ ਧੋਖਾ ਹੁੰਦਾ ਹੈ। ਸਬਕ ਇਸ ਗੱਲ ਤੋਂ ਜਿਹੜਾ ਸਬਕ ਨਿਕਲਦਾ ਹੈ, ਜਿਹੜੇ ਲੋਕ ਆਪਣੇ ਵਰਕਰ ਦੀ ਛੱਡੋ ਸਾਹਿਬ, ਆਪਣੇ ਲੀਡਰ ਦੀ ਬਾਂਹ ਨਹੀਂ ਫੜ ਸਕਦੇ, ਉਹ ਪੰਜਾਬ ਦੀ ਬਾਂਹ ਫੜਨਗੇ ਸਾਹਿਬ? ਉਹ ਆ ਕੇ ਪੰਜਾਬ ਦਾ ਕੋਈ ਭਲਾ ਕਰ ਦੇਣਗੇ? ਪੁੱਛੋ ਕਾ ਖਹਿਰਾ ਖਹਿਰਾ ਸਾਹਿਬ ਖਹਿਰਾ ਸਾਹਿਬ ਨਿਕਲਣਗੇ ਜਦੋਂ, ਸੌਰੀ ਹੁਣ ਮੇਰੇ ਮੂੰਹ ਚੋਂ ਖਹਿੜਾ ਖਹਿੜਾ, ਕਿਉਂਕਿ ਲੋਕ ਖਹਿੜਾ ਛੁਡਾਉਣ ਨੂੰ ਭੱਜੀ ਜਾਂਦੇ। ਖਹਿਰਾ ਸਾਹਿਬ ਪਤਾ ਨਹੀਂ ਕੀ ਕਰੋਨਾ ਹੋ ਗਿਆ ਉਹਨਾਂ ਦੇ, ਕਿਹੜਾ ਵਾਇਰਸ ਦੁਬਾਰਾ ਹੋ ਗਿਆ ਵੀ ਸਾਰੀ ਕਾਂਗਰਸ ਸਾਰੀ ਉਸ ਤੋਂ ਉਹਨਾਂ ਤੋਂ ਭੱਜੀ ਜਾਂਦੇ ਆ, ਕੀ ਗੁਨਾਹ ਕੀ ਕੀਤਾ? ਸੋ ਇਹ ਲੋਕ ਕਿਸੇ ਦੇ ਸਗੇ ਨਹੀਂ ਸਾਹਿਬ, ਸਿਰਫ ਆਪਣੇ ਸਗੇ ਹੈ, ਆਪਣਾ ਧਿਆਨ ਕਰਨ ਵਾਸਤੇ, ਚਾਹੇ ਵਿਸਾਖਾਪਤਨਮ ਬਹਿ ਜਾਣ, ਚਾਹੇ ਇੱਥੇ ਬਹਿ ਜਾਣ। ਇਹਨਾਂ ਤੋਂ ਬਚਣ ਦੀ ਇਸ ਗੱਲ ਤੋਂ ਸੇਧ ਲੈਣੀ ਚਾਹੀਦੀ ਹੈ। ਮੈਂ ਤਾਂ ਇੰਨਾ ਹੀ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਸੀ ਕਿਉਂਕਿ ਕਰੰਟ ਟੌਪਿਕ ਹੈ। ਬਾਕੀ ਹੋਰ ਵੀ ਕਈ ਇਸ਼ੂਜ਼ ਹੈ, ਫਿਰ ਦੁਬਾਰਾ ਮਿਲਾਂਗੇ। I don't want to dilute this issue because ਮੈਂ ਸਮਝਦਾ ਵੀ ਇਸ ਤੋਂ ਵੱਡਾ ਕਿਸੇ ਪਾਰਟੀ ਲੀਡਰਸ਼ਿਪ, ਚਾਹੇ ਉਹ ਇਹਨਾਂ ਦੀ ਪੰਜਾਬ ਲੀਡਰਸ਼ਿਪ ਹੈ, ਚਾਹੇ ਸੈਂਟਰਲ ਲੀਡਰਸ਼ਿਪ ਹੈ, ਚਾਹੇ ਆਮ ਆਦਮੀ ਪਾਰਟੀ ਦੀ ਉੱਥੇ ਕੇਜਰੀਵਾਲ ਸਾਹਿਬ ਹੈ, ਚਾਹੇ ਭਗਵੰਤ ਮਾਨ ਜੀ ਹੈ, ਇਹਨਾਂ ਦੇ ਕਰੈਕਟਰ ਦਾ ਆਇਨਾ ਇਸ ਤੋਂ ਵੱਡਾ ਕੋਈ ਹੋ ਨਹੀਂ ਸਕਦਾ ਸਾਹਿਬ। Thank you.